ਫਸਟ ਓਨਰ ਬਰੀਜ਼ਾ ਉੱਨੀ ਮਾਡਲ, ਆਹ ਗੱਡੀ ਵੀ ਨਹੀਂ ਮਿਲਦੀ ਮਾਰਕੀਟ 'ਚ। ਦੋ ਹਜ਼ਾਰ ਚੌਦਾਂ ਮਾਡਲ ਅਲਟੋ, ਫਸਟ ਓਨਰ ਗੱਡੀ ਹੈ, ਚੁਰੰਜਾ ਹਜ਼ਾਰ ਚੱਲੀ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਕਾਰ ਮੇਲਾ ਅਮਰਗੜ੍ਹ। ਅੱਜ ਦਾ ਧਾਮ ਜਾਮ, ਪੂਰੀ ਗਰਮੀ ਫੁੱਲ ਪੈ ਰਹੀ ਹੈ, ਲੇਕਿਨ ਜਿਹੜੀ ਸਾਡੀ ਟੀਮ ਹੈ ਤੇ ਸਾਡੇ ਭਰਾ ਜਿਹੜੇ ਗੱਡੀਆਂ ਲੈਣ ਆਏ ਨੇ ਜਾਂ ਵੇਚਣ ਆਏ ਨੇ, ਉਹ ਪੂਰੇ ਉ- ਉਤਸ਼ਾਹ 'ਚ ਨੇ। ਉਹਨਾਂ ਨੂੰ ਪਤਾ ਵੀ, ਉਹਨਾਂ ਨੂੰ ਉਮੀਦ ਆ ਵੀ ਇੱਥੇ ਆ ਕੇ ਕੰਮ ਹੋ ਹੀ ਜਾਣਾ। ਤਿੰਨ ਸੌ ਤੋਂ ਚਾਰ ਸੌ ਗੱਡੀ ਲਗਭਗ ਸਾਡੇ ਕੋਲ ਇਸ ਕਾਰ ਮੇਲੇ ਦੇ ਨੋਟਿਸ 'ਚ ਆਉਂਦੀ ਆ ਜਾਂ ਸਾਡੇ ਸੰਪਰਕ 'ਚ ਆਉਂਦੀ ਆ। ਕੋਈ ਆ ਜਾਂਦਾ, ਕੋਈ ਚਲਾ ਜਾਂਦਾ, ਮਤਲਬ ਪੂਰਾ ਦਿਨ ਗਹਿਮਾ ਗਹਿਮੀ ਚੱਲਦੀ ਆ। ਪਿੱਛੋਂ ਤੋਂ ਤੁਸੀਂ ਦੇਖ ਰਹੇ ਹੋ, ਸੱਜੇ ਖੱਬੇ ਹਰ ਕੋਨਾ ਕੋਨਾ ਭਰਿਆ ਪਿਆ, ਮਤਲਬ ਪੂਰਾ ਹਾਊਸਫੁੱਲ। ਮਤਲਬ ਗਰਾਊਂਡ ਦੇ ਵਿੱਚ ਕੁਝ ਵੀ, ਕਿਤੇ ਵੀ ਗੱਡੀ ਲਾਉਣ ਨੂੰ ਜਗ੍ਹਾ ਨਹੀਂ ਹੈਗੀ, ਬਾਹਰ ਵੀ ਜਗ੍ਹਾ ਨਹੀਂ ਹੈਗੀ। ਤੇ ਕੁਛ ਜਿਹੜਾ ਸਾਡਾ ਸਟਾਕ ਹੈਗਾ, ਮਤਲਬ ਜੋ ਅਸੀਂ ਅ, ਤੁਹਾਨੂੰ ਵੀਡੀਓ ਦੇ ਮਾਧਿਅਮ ਰਾਹੀਂ, ਇਹ ਹੁੰਦਾ ਵੀ ਸਾਡਾ ਮੇਲਾ ਇੱਕ ਦਿਨ 'ਚ ਨਹੀਂ ਖਤਮ ਹੁੰਦਾ, ਪੂਰਾ ਮਹੀਨਾ ਸਾਡਾ ਮੇਲਾ ਚੱਲਦਾ। ਤੇ ਅਸੀਂ ਦਿਖਾਵਾਂਗੇ ਦਿਖਾਵਾਂਗੇ ਥੋੜਾ ਸਪੀਡ ਨਾਲ। ਜੇ ਕਿਸੇ ਵੀ ਗੱਡੀ ਦੀ ਕੋਈ ਵੀ ਤੁਹਾਨੂੰ ਕੁਐਰੀ ਹੋਈ ਤਾਂ ਤੁਸੀਂ ਜ਼ਰੂਰ ਆਪਣਾ ਕਾਲ ਕਰ ਲਿਓ ਨੀਚੇ ਦਿੱਤੇ ਨੰਬਰਾਂ ਤੇ। ਲੋਨ ਫੈਸਿਲਿਟੀ ਅਸੀਂ ਨਾਲ ਦਿੰਨੇ ਆ, ਸਰਟੀਫਾਈਡ ਰਿਪੋਰਟ ਦਿੰਨੇ ਆ ਤੇ ਰੇਟ 'ਚ ਵੀ ਕੋਈ ਜ਼ਿਆਦਾ ਨੈਗੋਸ਼ੀਏਬਲ ਨਹੀਂ ਕਰਦੇ। ਮਤਲਬ ਇਹ ਹੁੰਦਾ ਵੀ ਸਹੀ ਜਿਹਾ ਰੇਟ ਮੰਗੀਦਾ, ਸਹੀ ਜਿਹਾ ਰੇਟ ਲੈ ਲਈਦਾ, ਮਾਣ ਤਾਣ ਨਹੀਂ ਹੁੰਦਾ। ਮਤਲਬ ਇਹ ਮੰਨ ਕੇ ਚੱਲੋ, ਅਗਲਾ ਮੇਲਾ ਮੇਲਾ ਜਿਹੜਾ ਹੈਗਾ ਸਾਡਾ ਉਹ ਅੱਠ ਜੂਨ ਦਾ ਅਗਲਾ ਮੇਲਾ ਮੇਲਾ ਜੀ। ਤੇ ਉਹਦਾ ਹਿੱਸਾ ਬਣਨ ਲਈ ਤੁਸੀਂ, ਲੱਕੀ ਡਰਾ ਦਾ ਹਿੱਸਾ ਬਣਨਾ, ਤੁਸੀਂ ਕਾਲ ਜ਼ਰੂਰ ਕਰ ਲਿਓ। ਮਤਲਬ ਹਰੇਕ ਮਹੀਨੇ ਦੇ ਸੈਕਿੰਡ ਐਤਵਾਰ ਲਾਉਂਦੇ ਹੁੰਦੇ ਆ ਮੇਲਾ। ਇਹ ਸਾਨੂੰ ਥਰਡ ਕਰਨਾ ਪਿਆ ਕਿਉਂਕਿ ਹ- ਜਿਹੜੇ ਇੰਡੀਆ ਔਰ ਪਾਕਿਸਤਾਨ ਦੀ ਜੰਗ ਦੇ ਅਸਾਰ ਬਣ ਰਹੇ ਸੀ, ਇਸ ਕਰਕੇ ਅਸੀਂ ਇਹਨੂੰ ਥੋੜਾ ਜਿਹਾ ਲੇਟ ਕਰ ਲਿਆ। ਚਲੋ, ਅੱਜ ਦਾ ਤੁਹਾਨੂੰ ਸਟਾਕ ਅਸੀਂ ਦਿਖਾਉਂਦੇ ਆ ਜਿਹੜਾ ਸਾਡੇ ਕੋਲ ਹੈਗਾ ਇਸ ਟਾਈਮ। ਕਿਸ ਕੋਈ ਵੀ ਗੱਡੀ ਤੁਹਾਨੂੰ ਕਿਤੋਂ ਵੀ ਪਸੰਦ ਆਉਂਦੀ ਆ ਤਾਂ ਸਾਨੂੰ ਇੱਕ ਵਾਰੀ ਜ਼ਰੂਰ ਸੰਪਰਕ ਕਰ ਲਿਓ। ਦੋ ਹਜ਼ਾਰ ਸਤਾਰਾਂ ਮਾਡਲ, ਦੋ ਪੀਸ ਪੇਂਟ ਗੱਡੀ ਆ ਇਹ, ਲਗਭਗ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਏ ਦੀ Z D I model ਦੇ ਵਿੱਚ। ਮਤਲਬ Z D I model ਗੱਡੀ ਬੜੀ ਸੋਹਣੀ ਲੱਗ ਰਹੀ ਹੈ। ਪੰਜਾਬ ਨੰਬਰ ਹੈ, ਓਨਰ ਫਸਟ, ਸਤਾਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ। ਗ੍ਰੇ ਰੰਗ ਦੀ ਤੁਸੀਂ ਦੇਖ ਰਹੇ ਰਹੇ ਹੋ, ਪੰਜਾਬ ਨੰਬਰ ਗੱਡੀ, ਵਧੀਆ ਅ, ਪੂਰੀ ਟੌਪ ਦੀ ਕਾਰ ਹੈ ਤੇ ਸੈਕੰਡ ਓਨਰ ਹੈ ਵੀ। ਪੰਜ ਲੱਖ ਪੱਚੀ ਹਜ਼ਾਰ ਰੁਪਏ ਦੀ ਪੰਦਰਾਂ ਮਾਡਲ V D I, ਬਹੁਤ ਵਧੀਆ ਗੱਡੀ ਗ੍ਰੇ ਕਲਰ 'ਚ। ਜੇ ਤੁਹਾਨੂੰ ਕਾਰਬਨ ਕਲਰ ਪਸੰਦ ਆ ਤਾਂ ਬਹੁਤ ਵਧੀਆ ਗੱਡੀ। ਤੇਰਾਂ ਮਾਡਲ ਫਸਟ ਓਨਰ ਗੱਡੀ, ਮਤਲਬ ਜ਼ਿਆਦਾਤਰ ਤੁਹਾਨੂੰ ਮਿਲਣਗੀਆਂ ਫਸਟ ਓਨਰ, ਸੈਕੰਡ ਓਨਰ। ਵਧੀਆ ਸਾਫ ਸੁਥਰੀ ਕਾਰ ਹੈ ਤੇ ਚਾਰ ਲੱਖ ਰੁਪਏ ਡਿਮਾਂਡ ਹੈ। ਤਿੰਨ ਪਝੱਤਰ ਦੀ ਰੇਂਜ ਦੇ ਵਿੱਚ ਇਹ ਤੁਹਾਨੂੰ ਗੱਡੀ S X ਇੱਕ ਪੁਆਇੰਟ ਛੇ ਮਿਲ ਜੂਗੀ ਜੀ। ਤੇ ਇਹ ਆ ਗਈ ਜੀ ਆਕਟੀਵੀਆ, ਬਹੁਤ ਘੱਟ ਗੱਡੀ ਮਾਰਕੀਟ ਦੇ ਵਿੱਚ ਮਿਲਦੀ ਆ ਆਪਾਂ ਨੂੰ ਆਕਟੀਵੀਆ ਸਕੋਡਾ ਦੀ, ਜਾਨੀ ਸਾਡੇ ਵੀ ਮਾਰਕੀਟ 'ਚ ਮੇਰੇ ਖਿਆਲ ਪਹਿਲੀ ਵਾਰ ਆਈ ਆ। ਪੰਦਰਾਂ ਮਾਡਲ ਕਾਰ ਆ ਇਹ ਤੇ ਤੀਹ ਤੱਕ ਪਾਸ ਹੈ। ਗੱਡੀ ਦਾ ਰੇਟ ਪੰਜ ਲੱਖ ਪਚਾਸੀ ਹਜ਼ਾਰ ਰੁਪਏ ਜੀ। ਇਹ ਆ ਗਈ ਜੀ ਹੋਂਡਾ ਸਨਰੂਫ ਵਾਲੀ, ਦੋ ਹਜ਼ਾਰ ਸੋਲਾਂ ਮਾਡਲ, ਆਈਡੀ ਟੈਕ ਮਾਡਲ ਦੇ ਵਿੱਚ ਆ, ਸਨਰੂਫ ਵਾਲੀ। ਸਨਰੂਫ ਵਾਲੀ ਗੱਡੀ ਵੀ ਬਹੁਤ ਘੱਟ ਮਾਰਕੀਟ ਦੇ ਵਿੱਚ ਆ ਰਹੀ ਹੈ। ਨੰਬਰ ਦਿੱਲੀ ਆ ਤੇ ਟੌਪ ਮਾਡਲ, ਛਿਹੱਤਰ ਹਜ਼ਾਰ ਚੱਲੀ ਸੀ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ ਗੱਡੀ ਮਿਲਦੀ ਆ। ਸਿਆਜ਼ ਦੋ ਹਜ਼ਾਰ ਇਹ ਹੈਗੀ ਆ ਸਤਾਰਾਂ ਮਾਡਲ V D I ਦੇ ਵਿੱਚ, ਬਹੁਤ ਸੋਹਣੀ ਕਾਰ ਆ, ਓਰੀਜਨਲ ਪੇਂਟ 'ਚ ਆ ਸਾਰੀ, ਸਤਾਰਾਂ ਮਾਡਲ। ਮਤਲਬ ਅੱਜ ਕੱਲ ਸਿਆਜ ਦਾ ਟ੍ਰੈਂਡ ਵੀ ਬਹੁਤ ਚੱਲ ਰਿਹਾ ਸੀ, ਇੱਕ ਇੱਕ ਘਰੀ ਦੋ ਗੱਡੀਆਂ ਦਿੱਤੀਆਂ ਉਹਨੂੰ ਪਿੱਛੇ ਜਿਹੇ ਹਫ਼ਤਾ ਕੁ ਪਹਿਲਾਂ। ਸਤਾਰਾਂ ਮਾਡਲ ਆ, ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ ਗੱਡੀ ਇਹ ਤੁਹਾਨੂੰ ਵਿਦ ਐਨ ਓ ਸੀ ਮਿਲ ਜੂਗੀ ਜੀ, ਚਾਰ ਲੱਖ ਨੱਬੇ ਹਜ਼ਾਰ ਰੁਪਏ। ਤੇ ਇੱਥੋਂ ਆਪਾਂ ਤੁਹਾਨੂੰ ਸਾਰਾ ਬਲੌਕ ਇੱਕ ਵਾਰੀ ਦਿਖਾ ਦਾਂਗੇ, ਫਿਰ ਆਪਾਂ ਅੱਗੇ ਚੱਲਾਂਗੇ। ਤੇ ਆ ਆ ਗਈ ਵੈਨਿਊ, ਦੋ ਹਜ਼ਾਰ ਉੱਨੀ ਮਾਡਲ ਆ ਗੱਡੀ ਇਹ, ਤੇ ਛੇ ਲੱਖ ਅੱਸੀ ਹਜ਼ਾਰ ਰੁਪਏ ਦੀ ਰੇਂਜ 'ਚ ਫਸਟ ਓਨਰ ਗੱਡੀ ਹੈ ਇਹ, ਪੰਜਾਬ ਨੰਬਰ। ਨੰਬਰ ਬਹੁਤ ਵਧੀਆ, ਨੰਬਰ ਬਹੁਤ ਵਧੀਆ ਗੱਡੀ ਦਾ, ਨੰਬਰ ਪੂਰਾ ਘੈਂਟ ਹੈ। ਤੇ ਅਗਲੀ ਗੱਡੀ ਇਹ ਆ ਗਈ ਜੀ ਦੋ ਹਜ਼ਾਰ ਚੌਦਾਂ model Z D I, owner second ਆ, ਪਰ ਗੱਡੀ ਦੀ ਹਾਲਤ ਬਹੁਤ ਵਧੀਆ, ਲਾਈਨ ਟੂ ਲਾਈਨ ਸਿੱਧੀ ਕਾਰ ਆ ਜਮੀ। ਤੇ ਗੱਡੀ ਦਾ ਰੇਟ ਹੈ ਸਾਢੇ ਚਾਰ ਲੱਖ ਰੁਪਈਆ। ਥੋੜਾ ਜਿਹਾ ਰੇਟ ਮਤਲਬ ਜ਼ੈਡ ਡੀ ਆਈ ਕਰਕੇ ਵੱਧ ਹੋ ਸਕਦਾ, ਵੈਸੇ ਗੱਡੀ ਦਾ ਰੇਟ ਠੀਕ ਆ। ਲਓ ਜੀ, ਇਹ ਆ ਗਈ ਸਤਾਰਾਂ ਮਾਡਲ ਜ਼ੈਟਾ ਮਾਡਲ ਦੇ ਵਿੱਚ ਬਲੀਨੋ, ਸੈਕੰਡ ਓਨਰ, ਤੇ ਗੱਡੀ ਦਾ ਰੇਟ ਆ ਜੀ ਪੰਜ ਲੱਖ ਰੁਪਈਆ ਸਿਰਫ ਜੀ। ਇਹ ਆ ਗਈ ਜੀ ਰਿਟਜ਼ ਗਿਆਰਾਂ ਮਾਡਲ, ਦੋ ਲੱਖ ਵੀਹ ਹਜ਼ਾਰ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਗੱਡੀ ਮਿਲ ਜੂਗੀ ਜੀ ਇਹ। ਇਹ ਆ ਗਈ ਜੀ ਆਪਣੀ ਦੋ ਹਜ਼ਾਰ ਅਠਾਰਾਂ ਮਾਡਲ ਐਕਸ ਓ ਮਾਡਲ ਦੇ ਵਿੱਚ, S X O model, optional model ਦੇ ਵਿੱਚ, ਤੇ ਅੱਠ ਲੱਖ ਰੁਪਏ ਦੀ ਗੱਡੀ ਹੈ। ਗੱਡੀ ਬਹੁਤ ਟੌਪ ਮਾਡਲ ਹੈ, ਆਹ ਗੱਡੀ ਵੀ ਨਹੀਂ ਮਿਲਦੀ ਮਾਰਕੀਟ 'ਚ। ਕਰੇਟਾ ਇਹ ਦੋ ਹਜ਼ਾਰ ਵੀਹ model, S X optional model ਦੇ ਵਿੱਚ ਆ, ਫਸਟ ਓਨਰ ਆ, ਬਾਰਾਂ ਲੱਖ ਅੱਸੀ ਹਜ਼ਾਰ ਰੁਪਏ ਦੀ ਗੱਡੀ ਇਹ ਤੁਹਾਨੂੰ ਸਾਡੇ ਕੋਲੋਂ ਮਿਲ ਜੂਗੀ। ਸੈਂਟਰੋ ਆਟੋਮੈਟਿਕ ਦੇ ਵਿੱਚ ਹੈਗੀ ਹੈ ਜੀ ਇੱਕ ਲੱਖ ਪੱਚੀ ਤੀਹ ਹਜ਼ਾਰ ਰੁਪਏ ਦੀ। ਤੇ ਸੀ ਐਨ ਜੀ ਵਾਲੀ ਆ ਗਈ ਸਾਡੇ ਕੋਲ ਸੋਲਾਂ ਮਾਡਲ, ਦੋ ਲੱਖ ਪਝੱਤਰ ਅੱਸੀ ਹਜ਼ਾਰ ਰੁਪਏ ਦੀ ਗੱਡੀ ਹੈ। ਇੱਕ ਲੱਖ ਦਸ ਹਜ਼ਾਰ ਰੁਪਏ ਦੀ ਸਾਡੇ ਕੋਲ ਇੰਡੀਕਾ ਆ ਗਈ ਜੀ ਦੋ ਹਜ਼ਾਰ ਬਾਰਾਂ ਮਾਡਲ। ਆਈ ਟਵੰਟੀ ਰੈੱਡ ਕਲਰ ਦੇ ਵਿੱਚ ਦੋ ਆਈਆਂ ਨੇ ਅੱਜ ਸਾਡੇ ਕੋਲ, ਦੂਜੀ ਵੀ ਤੁਹਾਨੂੰ ਦਿਖਾਵਾਂਗੇ। ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ, ਸਾਢੇ ਚਾਰ ਲੱਖ ਰੁਪਏ ਦੀ। ਆਟੋਮੈਟਿਕ ਸਵਿਫਟ, ਆਟੋਮੈਟਿਕ ਸਵਿਫਟ ਲੈਣ ਦੇ ਸ਼ੌਕੀਨ ਹੋ, ਪੰਜ ਲੱਖ ਨੱਬੇ ਹਜ਼ਾਰ ਰੁਪਏ ਦੀ ਤੁਹਾਨੂੰ ਅਠਾਰਾਂ ਮਾਡਲ ਫਸਟ ਓਨਰ V D I ਗੱਡੀ ਮੈਂ ਦੇ ਦਾਂਗੇ। ਸੋਲਾਂ ਮਾਡਲ ਗੱਡੀ ਮਤਲਬ ਡਿਜ਼ਾਇਰ ਸੈਕੰਡ ਓਨਰ ਚ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ, ਬਹੁਤ ਵਾਜਬ ਰੇਟ ਦੀ ਕਾਰ ਹੈ। ਤੇ ਇਹ ਆ ਗਈ ਜੀ ਆਪਣਾ ਸਵਿਫਟ ਦੋ ਹਜ਼ਾਰ ਸੋਲਾਂ ਮਾਡਲ, ਥਰਡ ਓਨਰ, ਸਾਢੇ ਚਾਰ ਲੱਖ ਰੁਪਏ ਦੀ, ਰੇਟ ਬਹੁਤ ਵਾਜਬ ਹੈ। ਦਸ ਮਾਡਲ ਅਲਟੋ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਫਸਟ ਓਨਰ ਗੱਡੀ ਹੈ। ਤੇ ਇਹ ਆ ਗਈ ਨਾਲ ਦੇ ਟਾਇਰਾਂ ਤੇ ਦੋ ਹਜ਼ਾਰ ਸੋਲਾਂ ਮਾਡਲ V X I ਦੋ ਲੱਖ ਅੱਸੀ ਪਚਾਸੀ ਹਜ਼ਾਰ ਦੀ ਰੇਂਜ ਦੇ ਵਿੱਚ। ਬੀਟ ਆ ਗਈ ਥਰਡ ਓਨਰ, ਬੀਟ ਲੈਣਾ ਚਾਹੁੰਦੇ ਹੋ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਬੀਟ ਦੇ। K ਦਸ ਦੋ ਹਜ਼ਾਰ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ ਇਹ, ਥਰਡ ਓਨਰ, ਪਚਾਸੀ ਹਜ਼ਾਰ ਚੱਲੀ ਹੋਈ ਆ ਤੇ ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ ਰੇਂਜ 'ਚ ਆ ਗੱਡੀ ਸਾਰੀ ਇਹ। ਤੇ K ਦਸ ਇੱਕ ਹੋਰ ਆ ਗਈ, ਦੇਖੋ ਇਹ ਵੀ ਗੱਡੀ ਪੂਰੀ ਵਧੀਆ, ਫਸਟ ਓਨਰ, ਉੱਨੀ ਮਾਡਲ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ, ਉੱਨੀ ਮਾਡਲ ਹੈ ਜੀ। ਦੋ ਹਜ਼ਾਰ ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਦੋ ਲੱਖ ਤੀਹ ਪੈਂਤੀ ਹਜ਼ਾਰ ਰੁਪਏ ਦੀ ਗੱਡੀ ਇਹ ਮਿਲ ਜੂਗੀ। ਤੇ ਕਰੇਟਾ ਆ ਗਈ ਦੋ ਹਜ਼ਾਰ ਅਠਾਰਾਂ ਮਾਡਲ, S X model ਦੇ ਵਿੱਚ ਫਸਟ ਓਨਰ ਗੱਡੀ ਆ ਤੇ ਅੱਠ ਲੱਖ ਪਝੱਤਰ ਹਜ਼ਾਰ ਰੁਪਏ। ਫਸਟ ਓਨਰ ਬਰੀਜ਼ਾ ਉੱਨੀ ਮਾਡਲ, ਸੱਤ ਲੱਖ ਅੱਸੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਸਾਡੇ ਕੋਲ ਖੜੀ ਆ, ਵਧੀਆ ਕਾਰ ਆ, ਉੱਨੀ ਮਾਡਲ। ਟਰੈਨੋ ਆਈ ਹੈ ਸਾਡੇ ਕੋਲ ਪੰਦਰਾਂ ਮਾਡਲ, ਫਸਟ ਓਨਰ, ਸੋਲਾਂ ਦੀ ਰਜਿਸਟਰ ਤੇ ਚਾਰ ਲੱਖ ਰੁਪਏ ਦੀ ਰੇਂਜ ਦੇ ਵਿੱਚ। ਤੇ ਇਹ ਆ ਗਈ ਜੀ ਆਪਣੀ ਯੂਪੀ ਨੰਬਰ ਦੀ, ਜੇ ਕੋਈ ਡੀਲਰ ਭਰਾ ਸਾਡੇ ਕੋਲ ਲੈਣਾ ਚਾਹੁੰਦਾ, ਸੋਲਾਂ ਰਜਿਸਟਰਡ, ਸਤਾਰਾਂ ਗੱਡੀ, ਤੇ ਗੱਡੀ ਦਾ ਰੇਟ ਹੈ ਜੀ ਆਪਣਾ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ ਵਿਦ ਐਨ ਓ ਸੀ। ਤੇ ਆ ਜੀ ਹੁਣ ਆਪਾਂ ਅੱਗੇ ਚੱਲੀਏ ਤੇ ਇਹ ਆ ਗਈ ਜੀ ਮਰਾਜ਼ੋ, ਮਰਾਜ਼ੋ ਦੋ ਹਜ਼ਾਰ ਵੀਹ ਮਾਡਲ, ਛੇ ਲੱਖ ਚਾਲੀ ਹਜ਼ਾਰ ਰੁਪਏ ਦੀ ਮਰਾਜ਼ੋ ਹੈਗੀ ਇਹ। ਤੇ ਆਹ ਦੇਖੋ, ਇਹ ਗੱਡੀਆਂ ਬਾਹਲੀਆਂ ਘੈਂਟ ਕਾਰਾਂ ਨੇ, ਮਤਲਬ ਬਹੁਤ ਵਾਜਬ ਰੇਟ 'ਚ ਨੇ। ਦੇਖੋ, ਏਡੀ ਵੱਡੀ ਗੱਡੀ ਸੱਤ ਸੀਟਰ ਤੁਹਾਨੂੰ ਛੇ ਲੱਖ ਚਾਲੀ ਹਜ਼ਾਰ ਦੀ, ਐਕਸ ਯੂ ਵੀ ਛੇ ਲੱਖ ਅੱਸੀ ਹਜ਼ਾਰ ਰੁਪਏ ਦੀ ਅਠਾਰਾਂ ਮਾਡਲ ਦੇ ਵਿੱਚ, ਬਹੁਤ ਵਾਜਬ ਰੇਟ ਦੇ ਵਿੱਚ ਗੱਡੀ ਆ ਤੇ ਡਬਲਯੂ ਪੰਜ ਮਾਡਲ ਦੇ ਵਿੱਚ ਕਾਰ ਹੈ। ਪੰਜ ਮਾਡਲ ਕਾਰ ਹੈ ਇਹ ਤੇ ਗੱਡੀ ਪੱਚੀ ਤੱਕ ਪਾਸ ਹੈ, ਬਾਰ੍ਹਵੇਂ ਮਹੀਨੇ ਤੱਕ, ਆਲ ਓਰੀਜਨਲ ਪੇਂਟ 'ਚ, ਪਚਾਸੀ ਹਜ਼ਾਰ ਰੁਪਏ ਦੀ ਮਰੂਤੀ ਕਾਰ ਮਿਲਦੀ ਨਹੀਂ ਵੀ। ਹੋਂਡਾ ਸਿਟੀ ਡੀਜ਼ਲ ਦੇ ਵਿੱਚ ਆਈ ਹੈ, ਚੌਦਾਂ ਮਾਡਲ, ਛਿਹੱਤਰ ਹਜ਼ਾਰ ਚੱਲੀ, ਫਸਟ ਓਨਰ, ਉਨੱਤੀ ਤੱਕ ਪਾਸ ਹੈਗੀ ਤੇ ਗੱਡੀ ਦਾ ਰੇਟ ਹੈ ਚਾਰ ਲੱਖ ਦਸ ਹਜ਼ਾਰ ਰੁਪਏ ਸਾਰਾ ਜੀ। ਤੇ ਇਹ ਆ ਗਈ ਜੀ ਅਲਟੋ ਕੇ ਦਸ, ਦੋ ਹਜ਼ਾਰ ਸੋਲਾਂ ਮਾਡਲ ਹੈ, ਪਹਿਲੇ ਨੌਵਾਂ ਗੱਡੀ, ਦੋ ਲੱਖ ਅੱਸੀ ਪਚਾਸੀ ਹਜ਼ਾਰ ਰੁਪਏ ਦੀ ਗੱਡੀ ਹੈ ਇਹ ਤੁਹਾਨੂੰ। ਦੋ ਹਜ਼ਾਰ ਬਾਰਾਂ ਮਾਡਲ ਐਲ ਐਕਸ ਆਈ, ਸਤਾਈ ਤੱਕ ਪਾਸ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਗੇਟ। ਤੇ ਇਹ ਆ ਗਈ ਜੀ ਨਵੀਂ ਨਕੋਰ ਬਰੀਜ਼ਾ, ਬਹੁਤ ਵਧੀਆ ਗੱਡੀ ਆ ਤੇ ਇੱਕੀ ਮਾਡਲ ਹੈ, ਵੀ ਐਕਸ ਆਈ ਹੈ, ਤੇਈ ਹਜ਼ਾਰ ਕਿਲੋਮੀਟਰ ਚੱਲੀ ਹੈ, ਅੱਠ ਲੱਖ ਪੈਂਹਠ ਹਜ਼ਾਰ ਰੁਪਏ ਦੀ ਗੱਡੀ ਹੈ, ਸਾਢੇ ਅੱਠ ਲੱਖ ਰੁਪਏ ਤੁਹਾਨੂੰ ਇਹ ਮਿਲ ਜੂਗੀ। ਤੇ ਇਹ ਪੈਟਰੋਲ ਵਾਲੀ ਸੋਲਾਂ ਮਾਡਲ ਆ ਗਈ ਜੀ ਇਹ ਸਵਿਫਟ, ਪੰਜ ਲੱਖ ਰੁਪਏ ਦੀ ਰੇਂਜ 'ਚ। ਇੰਡੀਗੋ ਆ ਗਈ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ, ਗਿਆਰਾਂ ਮਾਡਲ, ਵਧੀਆ ਕਾਰ ਪੂਰੀ। ਤੇ ਇਹ ਆ ਗਈ ਜੀ ਅਲਟੋ ਗਿਆਰਾਂ model L X I third owner, ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ, ਗਿਆਰਾਂ ਮਾਡਲ ਗੱਡੀ, ਪੰਜਾਬ ਨੰਬਰ ਹੈ। ਪੰਦਰਾਂ ਮਾਡਲ ਕੇ ਦਸ, ਫਸਟ ਓਨਰ ਗੱਡੀ ਆ, ਦੋ ਲੱਖ ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ ਗੱਡੀ ਹੈ ਜੀ। ਵੈਗਨਾਰ ਵਿਦ ਸੀ ਐਨ ਜੀ, ਅਠਾਰਾਂ ਮਾਡਲ ਗੱਡੀ ਆ ਗਈ ਜੀ ਇਹ ਤੇ ਗੱਡੀ ਸਾਢੇ ਤਿੰਨ ਲੱਖ, ਤਿੰਨ ਲੱਖ ਪੱਚੀ ਤੀਹ ਹਜ਼ਾਰ ਰੁਪਏ ਦੀ ਗੱਡੀ ਮਿਲ ਜੂ ਜੀ। ਸਿਆਜ਼ ਦੋ ਹਜ਼ਾਰ ਸੋਲਾਂ ਮਾਡਲ, ਸੈਕੰਡ ਓਨਰ ਹੈ ਜੀ, ਸਿਰਫ ਪੰਜ ਲੱਖ ਰੁਪਏ ਜੀ। ਆਈ ਟਵੰਟੀ ਗਿਆਰਾਂ ਮਾਡਲ, ਫਸਟ ਓਨਰ ਗੱਡੀ, ਆਸਤਾ ਮਾਡਲ ਦੇ ਵਿੱਚ ਹੈ, ਦੋ ਲੱਖ ਸੱਠ ਪੈਂਹਠ ਹਜ਼ਾਰ ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂਗੀ। ਪੈਟਰੋਲ ਵਾਲੀ ਸਵਿਫਟ ਸਤਾਰਾਂ ਮਾਡਲ, ਇੱਕ ਲੱਖ ਚਾਲੀ ਹਜ਼ਾਰ ਚੱਲੀ ਹੋਈ ਆ, ਵਿਦ ਕੰਪਨੀ ਰਿਕਾਰਡ, ਕਿਤੋਂ ਪੇਂਟ ਨਹੀਂ ਹੈਗੀ, ਪੰਜ ਲੱਖ ਪੱਚੀ ਹਜ਼ਾਰ ਰੁਪਏ ਤੁਹਾਨੂੰ ਗੱਡੀ ਦੇ ਦਾਂਗੇ ਜੀ। ਲਓ ਜੀ, ਹੁਣ ਤੁਹਾਨੂੰ ਆਹ ਬਲਾਕ ਦੀਆਂ ਸਾਰੀਆਂ ਗੱਡੀਆਂ ਇੱਧਰੋਂ ਆਪਾਂ ਉਹ ਕਰ ਦਿੰਦੇ ਹਾਂ। ਦੋ ਹਜ਼ਾਰ ਅਠਾਰਾਂ ਮਾਡਲ, ਸੈਕੰਡ ਓਨਰ ਗੱਡੀ ਹੈ ਤੇ ਇਟੀਓਸ ਨਿਊ ਸ਼ੇਪ 'ਚ ਦੇਖ ਸਕਦੇ ਹੋ, ਵੀ ਐਕਸ ਡੀ ਮਾਡਲ ਦੇ ਵਿੱਚ ਹੈ ਗੱਡੀ ਇਹ, ਨਵੀਂ ਸ਼ੇਪ 'ਚ ਆ ਗੱਡੀ ਤੇ ਨੰਬਰ ਗੱਡੀ ਦਾ ਪੂਰਾ ਵਧੀਆ, ਮੋਗੇ ਦਾ ਨੰਬਰ ਹੈ। ਓਨਰ ਕਿੰਨੇ ਹੈ ਜੀ ਇਹ? ਸੈਕੰਡ ਓਨਰ। ਕਿੰਨੇ ਦੀ? ਲਓ ਜੀ, ਅਠਾਰਾਂ ਮਾਡਲ, ਸਵਾ ਛੇ ਲੱਖ ਰੁਪਏ ਦੀ। ਵਿੱਚੋਂ ਦੇਖੋ ਇੰਟੀਰੀਅਰ ਕਿੰਨਾ ਸੋਹਣਾ ਹੈਗੀ ਆ ਗੱਡੀ ਇਹ, ਟੌਪ ਮਾਡਲ, ਸਟੀਅਰਿੰਗ ਕੰਟਰੋਲ ਆ। ਇਧਰਲੇ ਬਲਾਕ ਦੀਆਂ ਗੱਡੀਆਂ, ਦੋ ਹਜ਼ਾਰ ਸੱਤ ਮਾਡਲ ਐਲ ਐਕਸ ਅਲਟੋ, ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਗੱਡੀ ਆ ਤੇ ਪੰਜਾਬ ਨੰਬਰ ਆ, ਵਧੀਆ ਗੱਡੀ ਆ। ਪੋਲੋ ਸਾਡੇ ਕੋਲ ਬੜੀ ਭਾਅ ਚ ਆਈ ਹੋਈ ਆ, ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਗੱਡੀ ਆ ਡੀਜ਼ਲ ਦੇ ਵਿੱਚ। ਅੱਠ ਮਾਡਲ ਹੈ ਜੀ ਇਹ, ਚੌਥੇ ਨੌ ਐਲ ਡੀ I model ਦੇ ਵਿੱਚ ਡਿਜ਼ਾਇਰ ਹੈ, ਨਿਊ ਪੁਰਾਣੀ ਸ਼ੇਪ ਦੇ ਵਿੱਚ। ਤੇ ਆਹ ਆ ਗਈ ਜੀ ਦੋ ਹਜ਼ਾਰ ਦਸ ਮਾਡਲ ਸਵਿਫਟ, ਥਰਡ ਓਨਰ ਗੱਡੀ, ਦੋ ਲੱਖ ਤੀਹ ਹਜ਼ਾਰ ਰੁਪਏ ਦੀ।
ਬਹੁਤ ਸਾਫ਼ ਗੱਡੀ ਹੈ ਤੇ ਅਲਾਏ ਅਲੂਏ ਪਏ ਹੋਏ ਨੇ, ਵਧੀਆ ਯੋਕੋਹਾਮਾ ਦੇ ਟਾਇਰ ਨੇ, ਓਰੀਜਨਲ ਪੇਂਟ 'ਚ ਗੱਡੀ ਲੱਗ ਰਹੀ ਹੈ, ਇੱਕ ਅੱਧਾ ਪੀਸ। ਇਹ ਆ ਗਈ ਜੀ ਵਰਨਾ, ਦੋ ਹਜ਼ਾਰ ਨੌਂ ਮਾਡਲ, S X model ਦੇ ਵਿੱਚ ਹੈ, ਵਿਦ ਪਾਸਿੰਗ, ਸੈਕੰਡ ਓਨਰ, ਨੱਬੇ ਹਜ਼ਾਰ ਚੱਲੀ ਹੈ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਗੱਡੀ, ਦੋ ਲੱਖ ਰੁਪਏ ਦੀ ਗੱਡੀ ਇਹ ਮਿਲ ਜੂਗੀ। ਟਿਆਗੋ ਆ ਗਈ ਜੀ ਇਹ ਦੋ ਹਜ਼ਾਰ ਅਠਾਰਾਂ ਮਾਡਲ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਗੱਡੀ, ਅਠਾਰਾਂ ਮਾਡਲ ਤੁਹਾਨੂੰ ਡੀਜ਼ਲ ਦੇ ਵਿੱਚ ਦੇ ਦਾਂਗੇ। ਤੇ ਇਹ ਆ ਗਈ ਜੀ ਦੋ ਹਜ਼ਾਰ ਦਸ ਮਾਡਲ K ਦਸ ਤੇ ਅੜਤਾਲੀ ਹਜ਼ਾਰ ਹੀ ਚੱਲੀ ਆ ਸਿਰਫ ਇਹ, ਇੱਕ ਲੱਖ ਅੱਸੀ ਪਚਾਸੀ ਹਜ਼ਾਰ ਦੀ ਰੇਂਜ ਦੇ ਵਿੱਚ ਹੈ। ਰਿਟਸ ਆ ਗਈ ਦੋ ਹਜ਼ਾਰ ਗਿਆਰਾਂ ਮਾਡਲ V X I petrol ਦੇ ਵਿੱਚ, ਦੋ ਲੱਖ ਦਸ ਪੰਦਰਾਂ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਹੈ। ਪੈਟਰੋਲ ਵਾਲੀ ਆਈ ਟਵੰਟੀ ਆ ਗਈ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ। ਤੇ ਇਹ ਆ ਗਈ ਸਪਾਰਕ, ਵਧੀਆ ਕਾਰ ਆ ਪੂਰੀ, ਇੱਕ ਲੱਖ ਸੱਠ ਪੈਂਹਠ ਹਜ਼ਾਰ ਰੁਪਏ ਦੀ ਗੱਡੀ ਹੈ, ਤੁਹਾਨੂੰ ਮਿਲ ਜੂਗੀ। ਡਿਜ਼ਾਇਰ ਆ ਗਈ Z D I, ਮਤਲਬ ਟੌਪ ਮਾਡਲ ਦੇ ਵਿੱਚ, ਅਠਾਰਾਂ ਮਾਡਲ ਗੱਡੀ ਆ ਤੇ ਗੱਡੀ ਦਾ ਰੇਟ ਆ ਛੇ ਲੱਖ ਚਾਲੀ ਹਜ਼ਾਰ। ਦੋ ਹਜ਼ਾਰ ਚੌਦਾਂ ਮਾਡਲ ਪੋਲੋ ਹੈ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ। ਇਹ ਬਲੌਗ ਦੀਆਂ ਤੁਹਾਨੂੰ ਬਾਕੀ ਗੱਡੀਆਂ ਦਿਖਾ। ਦੋ ਹਜ਼ਾਰ ਤੇਰਾਂ model Dzire V D I, second owner ਗੱਡੀ ਹੈ, ਦੋ ਤਿੰਨ ਪੀਸ ਪੇਂਟ ਨੇ, ਸਾਢੇ ਤਿੰਨ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ, ਵਿਦ ਅਲਾਏ ਵੀਲ ਹੈਗੀ। ਸੋਲਾਂ ਮਾਡਲ ਗੱਡੀ ਦੋ ਲੱਖ ਪਝੱਤਰ ਅੱਸੀ ਹਜ਼ਾਰ ਰੁਪਏ ਦੀ ਤੁਹਾਨੂੰ C N G Amaze ਦੇ ਦਾਂਗੇ। ਨੰਬਰ ਹਰਿਆਣੇ ਦਾ ਤੇ N O C Punjab ਦੀ ਆਈ ਹੋਈ। ਇਟੀਓਸ ਦੋ ਹਜ਼ਾਰ ਦੋ ਹਜ਼ਾਰ ਦੋ ਹਜ਼ਾਰ ਤੇਰਾਂ ਮਾਡਲ ਗੱਡੀ ਆ ਇਹ, ਇਹਦਾ ਰੇਟ ਹਾਲੇ ਸਾਨੂੰ ਪਤਾ ਨਹੀਂ ਤੇ ਨੰਬਰ ਪੰਜਾਬ ਦੀ ਆ। ਤੇ ਇਹ ਆ ਗਈ ਜੀ ਸਿਆਜ ਦੋ ਹਜ਼ਾਰ ਸਤਾਰਾਂ ਮਾਡਲ V D I plus ਤੇ ਫਸਟ ਓਨਰ ਗੱਡੀ ਤੇ ਪੰਜ ਲੱਖ ਰੁਪਈਆ ਵਿਦ N O C ਤੁਹਾਨੂੰ ਗੱਡੀ ਇਹ, ਆਲ ਓਰੀਜਨਲ ਪੇਂਟ। ਦੋ ਹਜ਼ਾਰ ਦਸ ਮਾਡਲ ਰਿਟਜ਼, ਬਹੁਤ ਸੋਹਣੀ ਗੱਡੀ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ, ਆਲ ਓਰੀਜਨਲ ਪੇਂਟ ਦੇ ਵਿੱਚ ਆ, ਅਲਾਏ ਪਏ ਹੋਏ ਨੇ, ਅੱਸੀ ਪਰਸੈਂਟ ਟਾਇਰ ਨੇ, ਸਿਲਵਰ ਰੰਗ ਦੇ ਵਿੱਚ, ਵਧੀਆ ਕਾਰ ਆ ਪੂਰੀ, ਮਤਲਬ ਬਹੁਤ ਸੋਹਣੀ ਚਲਾਵੇ ਦੀ ਆ, ਬਹੁਤ ਨਵੀਂ ਕਾਰ ਆ। ਦੋ ਹਜ਼ਾਰ ਦਸ ਮਾਡਲ, ਨੌਂ ਮਾਡਲ ਗੱਡੀ ਆ ਇਹ, ਆਲ ਓਰੀਜਨਲ ਪੇਂਟ 'ਚ, ਕੁਛ ਵੀ ਪੇਂਟ ਨਹੀਂ, ਮਤਲਬ ਸਰਟੀਫਾਈਡ ਰਿਪੋਰਟ ਦਾ ਸਰਟੀਫਾਈਡ ਰਿਪੋਰਟ, ਵਧੀਆ ਕਾਰ ਪੂਰੀ, ਪੰਜਾਬ ਨੰਬਰ ਹੈ ਤੇ ਰੇਟ ਤੁਹਾਨੂੰ ਨੀਚੇ ਦਿੱਤੇ ਨੰਬਰ ਤੇ ਕਾਲ ਕਰ ਲਿਓ, ਤੁਹਾਨੂੰ ਪਤਾ ਲੱਗ ਜੂ। ਅਲਾਏ ਵਗੈਰਾ ਸਾਰਾ ਕੁਝ ਹੈਗਾ, ਟੌਪ ਐਂਡ ਮਾਡਲ ਆ, ਬਹੁਤ ਸੋਹਣੀ ਗੱਡੀ ਹੈ। ਦੋ ਹਜ਼ਾਰ ਦਸ ਗਿਆਰਾਂ ਦੀ ਰਜਿਸਟਰਡ, ਥਰਡ ਓਨਰ ਗੱਡੀ ਹੈ, ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਰਿਟਜ਼, ਪੰਜਾਬ ਨੰਬਰ, ਵਧੀਆ ਕਾਰ ਹੈ। ਬਾਰਾਂ model V D I with Punjab number ਲਾ ਕੇ ਤਿੰਨ ਲੱਖ ਰੁਪਏ ਦੀ ਗੱਡੀ ਹੈ ਜੀ ਇਹ। ਦੋ ਹਜ਼ਾਰ ਚੌਦਾਂ ਮਾਡਲ ਅਲਟੋ, ਫਸਟ ਓਨਰ ਗੱਡੀ ਹੈ, ਚੁਰੰਜਾ ਹਜ਼ਾਰ ਚੱਲੀ ਹੈ, ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਅੱਠ ਸੌ ਅਲਟੋ, ਅਲਾਏ ਪਏ ਹੋਏ ਨੇ, ਯੋਕੋਹਾਮਾ ਦੇ ਟਾਇਰ, ਛੋਟੀ ਜਿਹੀ ਕਾਰ ਨੂੰ ਦੇਖੋ। ਪੰਜਾਬ ਨੰਬਰ ਦੀ ਡਸਟਰ, ਦੋ ਹਜ਼ਾਰ ਤੇਰਾਂ ਮਾਡਲ, ਫਸਟ ਓਨਰ ਗੱਡੀ, ਤਿੰਨ ਲੱਖ ਰੁਪਏ ਦੀ, ਪਹਿਲੇ ਨਾਂ ਦੀ ਕਾਰ ਆ, ਬਹੁਤ ਵਧੀਆ ਗੱਡੀ ਆ। ਤੇ ਇਹ ਆ ਗਈ ਜੀ ਸਕਾਰਪੀਓ, ਦੋ ਹਜ਼ਾਰ ਪੰਦਰਾਂ model, S X plus, first owner ਗੱਡੀ, ਨੱਬੇ ਹਜ਼ਾਰ ਚੱਲੀ, ਸਾਢੇ ਛੇ ਲੱਖ ਰੁਪਏ ਦੀ ਕਾਰ ਆ, ਵਧੀਆ ਕਾਰ ਆ ਪੂਰੀ ਦੇਖੋ। ਲਓ ਜੀ, ਦੋ ਹਜ਼ਾਰ ਚੌਦਾਂ model Verna ਇੱਕ ਪੁਆਇੰਟ ਛੇ S X, first owner, ਇੱਕ ਲੱਖ ਕਿਲੋਮੀਟਰ ਚੱਲੀ ਹੋਈ ਆ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ ਰੇਂਜ ਆ ਜੀ। ਤੇ ਤੇਰਾਂ ਮਾਡਲ ਡਸਟਰ ਹੈਗੀ, ਥਰਡ ਓਨਰ ਗੱਡੀ ਆ, ਦੋ ਲੱਖ ਨੱਬੇ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇਹ ਗੱਡੀ ਮਿਲ ਜੂ, ਵਿਦ ਅਲਾਏ ਵੀਲ ਨੇ। ਤੇ ਇਹ ਆ ਗਈ ਜੀ ਗਿਆਰਾਂ ਮਾਡਲ ਅਲਟੋ, ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਆ ਗੱਡੀ ਹੈ। ਪੀ ਬੀ ਤੇਰਾਂ ਨੰਬਰ ਦੀ ਕਾਰ ਹੈ। ਸਵਿਫਟ ਦੋ ਹਜ਼ਾਰ ਬਾਰਾਂ ਮਾਡਲ V D I, ਇੱਕ ਲੱਖ ਬਿਆਲੀ ਹਜ਼ਾਰ ਚੱਲੀ ਹੈ, ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ। ਇਹ ਆ ਗਈ ਜੀ ਬਰੀਜ਼ਾ। ਮਤਲਬ ਬਹੁਤ ਭਾਅ 'ਚ ਬਰੀਜ਼ਾ ਲੈਣਾ ਚਾਹੁੰਦੇ ਹੋ, ਤੁਹਾਨੂੰ ਸਹੀ ਰੇਟ ਦੇ ਵਿੱਚ ਸਵਾ ਕੁ ਛੇ ਲੱਖ ਰੁਪਏ ਦੀ ਤੁਹਾਨੂੰ ਬਰੀਜ਼ਾ ਇਹ ਮਿਲ ਜੂਗੀ। ਦੋ ਹਜ਼ਾਰ ਅਠਾਰਾਂ ਮਾਡਲ V D I, ਵਧੀਆ ਕਾਰ ਪੂਰੀ, ਅਠਾਰਾਂ ਮਾਡਲ V D I ਤੇ ਵਿਦ ਐਨ ਓ ਸੀ ਤੁਹਾਨੂੰ ਮਿਲ ਜੂਗੀ। ਇਹ ਆ ਗਈ ਜੀ ਰਿਟਜ਼ ਦੋ ਹਜ਼ਾਰ ਨੌਂ Z X I, ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਦੇ ਦਾਂਗੇ। ਟੌਪ ਐਂਡ ਮਾਡਲ ਹੈ ਜੀ, ਓਰੀਜਨਲ ਪੇਂਟ ਦੀ ਕਾਰ ਹੈ, ਪੈਟਰੋਲ ਤੇ ਚੱਲੀ ਹੋਈ ਹੈ। ਇਹ ਆ ਗਈ ਜੀ ਆਈ ਟਵੰਟੀ ਦੋ ਹਜ਼ਾਰ ਚੌਦਾਂ ਮਾਡਲ, ਆਸਤਾ ਮਾਡਲ ਦੇ ਵਿੱਚ ਚਾਰ ਲੱਖ ਪੱਚੀ ਹਜ਼ਾਰ ਰੁਪਏ ਦੀ, ਰੈੱਡ ਕਲਰ ਦੀ। ਤੁਹਾਨੂੰ ਕਿਹਾ ਸੀ ਇੱਕ ਗੱਡੀ ਹੋਰ ਦਿਖਾਵਾਂਗੇ। ਵਧੀਆ ਕਾਰ ਆ ਪੂਰੀ, ਅਲਾਏ ਵਗੈਰਾ ਪਏ ਹੋਏ ਨੇ, ਬਹੁਤ ਹੀ ਸੋਹਣੀ। ਜੇ ਤੁਸੀਂ Honda Amaze ਲੈਣਾ ਚਾਹੁੰਦੇ ਹੋ, ਚੌਦਾਂ ਮਾਡਲ, ਪੰਜਵੇਂ ਮਹੀਨੇ ਦੀ ਗੱਡੀ ਤੇ ਸੈਕੰਡ ਓਨਰ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੀ ਗੱਡੀ ਹੈ। ਇਕੋ ਸਪੋਰਟਸ ਦੋ ਹਜ਼ਾਰ ਚੌਦਾਂ ਮਾਡਲ, ਇਕੋ ਸਪੋਰਟਸ ਦੋ ਹਜ਼ਾਰ ਚੌਦਾਂ ਮਾਡਲ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ। ਦੋ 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 ਹਜ਼ਾਰ ਪੰਦਰਾਂ ਮਾਡਲ ਗੱਡੀ ਹੈ, K ਦਸ, ਓਨਰ ਥਰਡ ਹੈ, ਲੇਕਿਨ ਰੇਟ ਬਹੁਤ ਜਾਇਜ਼ ਆ, ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਅਸੀਂ ਦੇ ਦਾਂਗੇ। ਅਲਟੋ ਆ ਗਈ ਜੀ, ਬਹੁਤ ਸੋਹਣੀ ਕਾਰ, ਦੋ ਹਜ਼ਾਰ ਗਿਆਰਾਂ ਮਾਡਲ, ਓਨਰ ਫਸਟ ਤੇ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਹੈ। ਗੱਡੀ ਪੂਰੀ ਸੋਹਣੀ, ਓਰੀਜਨਲ ਪੇਂਟ ਹੀ ਲੱਗ ਰਹੀ ਹੈ, ਬਾਕੀ ਮਾੜੀ ਮੋਟੀ ਕੋਈ ਟੱਚਿੰਗ ਹੋ ਸਕਦੀ ਆ। ਗੱਡੀ ਆ ਗਈ ਜੀ ਬਰੀਜ਼ਾ ਦੋ ਹਜ਼ਾਰ ਸਤਾਰਾਂ Z D I plus, top end model, first owner ਗੱਡੀ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਦੀ ਤੁਹਾਨੂੰ ਇਹ ਗ੍ਰੇ ਕਲਰ ਦੀ ਟੌਪ ਐਂਡ ਮਾਡਲ। ਲਓ ਜੀ, C N G plus petrol i twenty, ਅਠਾਸੀ ਹਜ਼ਾਰ ਚੱਲੀ ਹੋਈ ਆ ਤੇ ਥਰਡ ਓਨਰ ਆ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਵਿਦ C N G ਆ। ਕੋਈ ਭਰਾ ਸਾਡਾ C N G ਲੈਣ ਵਾਲਾ ਸ਼ੌਕੀਨ ਹੋਵੇ। ਬਾਰਾਂ ਮਾਡਲ ਅਲਟੋ L X I, ਇੱਕ ਲੱਖ ਦਸ ਹਜ਼ਾਰ ਕਿਲੋਮੀਟਰ ਚੱਲੀ ਹੈ, ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਵਿਦ N O C ਤੁਹਾਨੂੰ ਦੋ ਹਜ਼ਾਰ ਬਾਰਾਂ ਮਾਡਲ। ਲਓ ਜੀ, ਨਵੀਂ ਨਕੋਰ ਤੁਹਾਡੇ ਵਾਸਤੇ ਸਕਾਰਪੀਓ ਲੈ ਕੇ ਆਇਆ। ਮਤਲਬ ਇਹੋ ਜਿਹੀ ਗੱਡੀ ਬਸ ਤੁਹਾਨੂੰ, ਮਤਲਬ ਨਵੀਂ ਨਕੋਰ ਕਾਰ। ਸਾਡੇ ਕੋਲ ਦੋ ਬਲੈਕ ਕਾਰ ਆਈਆਂ ਨੇ ਸਕਾਰਪੀਓ, ਦੋਨੇ ਹੀ ਪੂਰੀਆਂ ਨਵੀਆਂ ਨੇ ਬਲੈਕ ਦੇ ਵਿੱਚ। ਹੈਗੀਆਂ ਤਾਂ ਵਾਈਟ ਵਾਲੀਆਂ ਵੀ ਨਵੀਆਂ ਨੇ, ਪਰ ਬਲੈਕ ਵਾਲੀਆਂ ਖਾਸ ਕਰਕੇ ਨਵੀਆਂ ਨੇ। ਬਾਈ ਮਾਡਲ ਗੱਡੀ ਹੈ ਜੀ ਇਹ, ਸੈਂਤੀ ਤੱਕ ਪਾਸ ਆ, ਦੋ ਹਜ਼ਾਰ ਸੈਂਤੀ ਤੱਕ, ਬੱਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਤੇ ਗੱਡੀ ਇਹ ਹੈਗੀ ਆ ਜੀ ਸਵਾ ਸਤਾਰਾਂ ਲੱਖ ਰੁਪਏ ਦੀ। ਗੱਡੀ ਦਾ ਨੰਬਰ ਚੈੱਕ ਕਰੋ, ਨੰਬਰ ਵੀ ਪੂਰਾ ਟੌਪ ਦਾ ਗਾ। ਤੇ ਇਹ ਆ ਗਈ ਜੀ ਅਲਟੋ, ਦਸ ਮਾਡਲ ਹੈ ਇਹ, ਐਲ ਐਕਸ ਮਾਡਲ ਹੈ, ਛਿਆਨਵੇਂ ਹਜ਼ਾਰ ਚੱਲੀ ਹੋਈ ਹੈ, ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਅਲਟੋ ਤੁਹਾਨੂੰ ਇਹ ਮਿਲ ਜੂਗੀ ਜੀ। ਲਓ ਜੀ, ਇੱਧਰਲੀਆਂ ਗੱਡੀਆਂ ਤੁਹਾਨੂੰ ਦਿਖਾਉਂਦੇ ਆ। ਉਧਰੋਂ ਲੱਕੀ ਡਰਾ ਦੀ ਤਿਆਰੀ ਹੋ ਰਹੀ ਹੈ, ਦੇਖ ਰਹੇ ਹੋ ਤੁਸੀਂ ਸਾਹਮਣੇ ਲੱਕੀ ਡਰਾ ਦੇ ਜਿਹੜੇ ਇਨਾਮ ਨੇਗੇ, ਉਹ ਸਾਹਮਣੇ ਤਿਆਰ ਪਏ ਨੇ। ਰਿੰਕੂ ਜੀ, ਬਿੱਟੂ ਜੀ ਸਾਰੇ ਆਪਣੇ ਮਤਲਬ ਤਿਆਰੀ ਕਰ ਰਹੇ ਨੇ। ਵੀਡੀਓ ਤੋਂ ਬਾਅਦ ਅਸੀਂ ਲੱਕੀ ਡਰਾ ਕੱਢਣਾ।
ਰਿਟਜ਼ V D I ਪੰਦਰਾਂ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂਗੀ। ਵਧੀਆ ਕਾਰ ਹੈ। ਤੇ ਇਹ ਇੱਕ ਪੁਆਇੰਟ ਇੱਕ ਸੌ ਦਸ B H P ਵਾਲੀ ਡਸਟਰ ਹੈ ਇਹ, ਬਾਰਾਂ ਮਾਡਲ ਤੇ ਤਿੰਨ ਲੱਖ ਰੁਪਏ ਦੀ ਗੱਡੀ ਇਹ ਤੁਹਾਨੂੰ। ਵਧੀਆ ਕਾਰ ਹੈ, ਦੇਖੋ, ਇੱਕ ਦੋ ਤਿੰਨ ਨੰਬਰ। ਲਓ ਜੀ, ਉੱਚੇ ਮਾਡਲ ਦੀ ਸੋਲਾਂ ਮਾਡਲ ਡਸਟਰ ਆਈ ਹੈ ਸਾਡੇ ਕੋਲੇ, ਬਹੁਤ ਵਧੀਆ। ਤੇ ਮਾਡਲ ਹੈਗੀ ਆ ਦੋ ਹਜ਼ਾਰ ਸੋਲਾਂ ਤੇ ਓਰੀਜਨਲ ਪੇਂਟ 'ਚ ਹੈ। ਅਲਾਏ ਅਲਾਏ ਦੇ ਟਾਇਰ ਵਧੀਆ ਟੌਪ ਦੇ ਪਏ ਹੋਏ ਨੇ। ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ ਗੱਡੀ ਇਹ ਤੁਹਾਨੂੰ ਮਤਲਬ ਮਿਲਣ ਵਾਲੀ ਹੈ। ਆਰ ਐਕਸ ਜ਼ੈਡ ਮਾਡਲ ਦੇ ਵਿੱਚ ਇੰਟੀਰੀਅਰ ਦੇਖੋ ਤੁਸੀਂ ਗੱਡੀ ਦਾ, ਕਿਆ ਕਮਾਲ ਹੈ। ਅੰਦਰੋਂ ਇੰਟੀਰੀਅਰ ਪੂਰਾ ਸੋਹਣਾ, ਸਟੀਅਰਿੰਗ ਕੰਟਰੋਲ ਕੰਪਨੀ ਦਾ ਵਿੱਚ ਐਂਡਰਾਇਡ ਸਿਸਟਮ ਲੱਗਿਆ ਹੈ, ਨੈਵੀਗੇਸ਼ਨ ਵਗੈਰਾ ਸਭ ਕੁਝ ਆਉਂਦਾ ਇਹਦੇ ਵਿੱਚ। ਬਹੁਤ ਸੋਹਣੀ ਗੱਡੀ ਆ, ਮਤਲਬ ਡਸਟਰ ਜੇ ਮਿਲ ਜੇ ਵਧੀਆ ਵਧੀਆ ਟੌਪ ਦੀ ਗੱਡੀ ਇਹ ਜੀ, ਨਜ਼ਾਰਾ ਲਿਆਉਂਦੀ ਹੈ। ਪੂਰੀ ਵਧੀਆ ਕਾਰ ਹੈ ਤੇ ਰੇਟ ਤੁਹਾਨੂੰ ਦੱਸ ਚੁੱਕੇ ਆ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਜੀ। ਇਹ ਆ ਗਈ ਜੀ ਦੋ ਹਜ਼ਾਰ ਬਾਰਾਂ ਮਾਡਲ ਸਵਿਫਟ ਡਿਜ਼ਾਇਰ, ਦੋ ਹਜ਼ਾਰ ਬਾਰਾਂ ਮਾਡਲ ਵਿਦ ਅਲਾਏ ਵੀਲ ਹੈ, ਤਿੰਨ ਲੱਖ ਚਾਲੀ ਹਜ਼ਾਰ ਰੁਪਈਆ ਮਤਲਬ ਇਹਦਾ ਰੇਟ ਆ। ਆਈ ਟਵੰਟੀ ਦੋ ਹਜ਼ਾਰ ਤੇਰਾਂ ਰਜਿਸਟਰਡ, ਚੌਦਾਂ ਦੀ ਗੱਡੀ ਹੈ, ਢਾਈ ਲੱਖ ਰੁਪਏ ਦੀ ਰੇਂਜ ਦੇ ਵਿੱਚ ਵਧੀਆ ਕਾਰ। ਦੋ ਲੱਖ ਰੁਪਏ ਦੀ ਤੁਹਾਨੂੰ ਵਰਨਾ ਦੇ ਦਾਂਗੇ ਬਲੈਕ ਕਲਰ ਦੀ, ਬਹੁਤ ਵਧੀਆ ਗੱਡੀ ਹੈ। ਦੋ ਲੱਖ ਰੁਪਏ ਦੀ ਵਰਨਾ, ਦਿੱਲੀ ਨੰਬਰ 'ਚ ਆ, ਵਧੀਆ ਕਾਰ ਹੈ। ਤੇ ਸੋਲਾਂ ਮਾਡਲ V D I ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ। ਆਹ ਰੇਟ ਤਾਂ ਤੁਹਾਨੂੰ ਮਿਲ ਹੀ ਨਹੀਂ ਸਕਦਾ ਕਿਤੇ। V D I ਦੋ ਹਜ਼ਾਰ ਸੋਲਾਂ ਮਾਡਲ ਚਾਰ ਲੱਖ ਪਚਾਨਵੇਂ। ਬਹੁਤ ਸਾਡੇ ਭਰਾਵਾਂ ਦੇ ਫੋਨ ਆਉਂਦੇ ਨੇ ਵੀ ਸਾਨੂੰ ਪੰਜ ਤੋਂ ਨੀਚੇ ਵਾਲੀ ਗੱਡੀ ਦਵਾਓ, ਪੰਜ ਤੋਂ ਲੱਖ ਤੋਂ ਨੀਚੇ ਵਾਲੀ ਬਰੀਜ਼ਾ ਲੈ ਲਓ, ਵਧੀਆ ਕਾਰ ਹੈ ਜੀ, ਅਲਾਏ ਪਏ ਹੋਏ ਨੇ। ਇਹ ਆ ਗਈ ਜੀ ਦੋ ਹਜ਼ਾਰ ਸਤਾਰਾਂ ਮਾਡਲ ਜੀ ਮਾਡਲ, ਜੀ ਡੀ ਦੇ ਮਾਡਲ ਦੇ ਵਿੱਚ ਸਤਾਰਾਂ ਮਾਡਲ ਇਟੀਓਸ, ਪੰਜ ਲੱਖ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਗੱਡੀ ਇਹ ਮਿਲ ਜੂਗੀ। ਡਸਟਰ ਦੋ ਹਜ਼ਾਰ ਚੌਦਾਂ ਮਾਡਲ, ਪਚਾਸੀ B H P ਵਾਲੀ ਸੈਕੰਡ ਓਨਰ ਗੱਡੀ ਆ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਰੇਟ ਆ। ਓਰੀਜਨਲ ਪੇਂਟ 'ਚ, ਕੰਪਨੀ ਅਲਾਏ ਵੀਲ ਵਾਲੀ, ਮਤਲਬ R X L optional model ਦੇ ਵਿੱਚ ਗੱਡੀ ਹੈ, ਬਹੁਤ ਟੌਪ ਦੀ ਕਾਰ। ਲਓ ਜੀ, ਉੱਨੀ ਮਾਡਲ ਬਰੀਜ਼ਾ, ਮਤਲਬ ਬਰੀਜ਼ਾ ਸਾਡੇ ਕੋਲ ਇਹੋ ਜਿਹੇ ਰੇਟਾਂ 'ਚ ਆਈਆਂ ਪਈਆਂ ਨੇ ਇਸ ਵਾਰ ਵੀ ਤੁਸੀਂ ਹੈਰਾਨ ਰਹਿ ਜਾਓਗੇ। ਉੱਨੀ ਮਾਡਲ ਬਰੀਜ਼ਾ ਤੇ ਗੱਡੀ ਦਾ ਰੇਟ ਆ ਛੇ ਲੱਖ ਵੀਹ ਹਜ਼ਾਰ ਰੁਪਏ ਸਾਰਾ, L D I optional model ਦੇ ਵਿੱਚ ਗੱਡੀ। ਲਓ ਜੀ, ਸਵਿਫਟ ਪੈਟਰੋਲ ਗਿਆਰਾਂ ਮਾਡਲ V X I ਹੈ, ਫਸਟ ਓਨਰ ਗੱਡੀ ਆ, ਪਝੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਵਿਦ N O C। ਗਿਆਰਾਂ ਮਾਡਲ L X I ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ, ਛੱਤੀ ਹਜ਼ਾਰ ਕਿਲੋਮੀਟਰ ਚੱਲੀ ਆ ਓਨਲੀ। ਵਾਹ ਜੀ ਵਾਹ, ਬਹੁਤ ਵਧੀਆ ਕਾਰ ਆ, ਛੱਤੀ ਹਜ਼ਾਰ ਚੱਲੀ ਹੈ, ਮਤਲਬ ਛੱਤੀ ਹਜ਼ਾਰ ਦਾ ਛੱਤੀ ਹਜ਼ਾਰ। ਸਵਿਫਟ V D I ਪੰਦਰਾਂ ਮਾਡਲ ਹੈ ਜੀ ਇਹ, ਚਾਰ ਲੱਖ ਰੁਪਏ ਦੀ ਰੇਂਜ ਹੈ, ਵਧੀਆ ਕਾਰ ਹੈ ਤੇ ਬਾਕੀ ਮਾੜਾ ਮੋਟਾ ਨੈਗੋਸ਼ੀਏਬਲ ਹੋ ਜਾਂਦਾ। V X I Swift ਹੈ ਜੀ ਇਹ, ਦੋ ਹਜ਼ਾਰ ਅੱਠ ਮਾਡਲ ਹੈ ਤੇ ਪੰਜਾਬ ਨੰਬਰ ਲੱਗਿਆ ਹੈਗਾ ਇਹ ਤੇ owner second with C N G ਆ, ਵਿਦ C N G ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਮਿਲ ਜੂਗੀ ਜੀ। ਵਧੀਆ ਕਾਰ ਹੈ ਤੇ ਵਧੀਆ ਟਾਇਰ। ਸਕਾਰਪੀਓ ਆ ਗਈ ਜੀ ਸਾਡੇ ਕੋਲ, ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ, S X S six plus, ਵਧੀਆ ਕਾਰ ਆ ਪੂਰੀ ਤੇ ਅਲਾਏ ਲੂਏ ਵਗੈਰਾ ਪਏ ਹੋਏ ਨੇ। ਰੇਟ ਤੁਸੀਂ ਫੋਨ ਤੇ ਪੁੱਛ ਲਿਓ, ਰੇਟ ਇਹਦੇ ਲਾਏ ਨੇ। ਦੋ ਹਜ਼ਾਰ ਅਠਾਰਾਂ ਮਾਡਲ ਤੁਹਾਨੂੰ ਬਹੁਤ ਭਾਅ 'ਚ L D I optional model ਦੇ ਵਿੱਚ, ਡੀਜ਼ਲ ਦੇ ਵਿੱਚ ਫਸਟ ਓਨਰ ਗੱਡੀ ਦੇ ਦਾਂਗੇ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ, ਬਹੁਤ ਵਾਜਬ ਰੇਟ 'ਚ ਆ। ਤੇ ਆ ਗਈ ਜੀ ਬਾਰਾਂ ਮਾਡਲ ਸਵਿਫਟ, ਦੋ ਲੱਖ ਅੱਸੀ ਹਜ਼ਾਰ ਰੁਪਏ ਦੀ, ਵਧੀਆ ਕਾਰ ਹੈ। ਤੇ ਕੁਇਡ ਆ ਗਈ ਜੀ ਇਹ ਦੋ ਹਜ਼ਾਰ ਅਠਾਰਾਂ ਮਾਡਲ, ਪੈਟਰੋਲ ਦੇ ਵਿੱਚ ਆ ਇਹ, ਤਿੰਨ ਲੱਖ ਰੁਪਏ ਸੈਕਿੰਡ ਓਨਰ ਗੱਡੀ ਆ, ਤਰੇਹਠ ਹਜ਼ਾਰ ਚੱਲੀ ਆ। ਮਰੂਤੀ ਕਾਰ ਚਾਰ ਮਾਡਲ, ਪਚਵੰਜਾ ਹਜ਼ਾਰ ਰੁਪਏ ਦੀ, ਓਰੀਜਨਲ ਪੇਂਟ ਚ ਆ ਗੱਡੀ। ਤੇ ਮਰੂਤੀ ਕਾਰਾਂ ਵੀ ਅੱਜ ਕੱਲ। ਇਹ ਆ ਗਈ ਜੀ ਪੰਦਰਾਂ ਮਾਡਲ ਆਪਣੀ ਇਨੋਵਾ, ਪੰਦਰਾਂ ਮਾਡਲ ਇਨੋਵਾ ਤੇ ਜੀ ਫੋਰ ਮਾਡਲ ਦੇ ਵਿੱਚ ਸਾਢੇ ਛੇ ਲੱਖ ਰੁਪਏ ਦੀ ਰੇਂਜ 'ਚ ਆ, ਸੈਕਿੰਡ ਓਨਰ ਗੱਡੀ ਆ, ਨੰਬਰ ਪੰਜਾਹ। ਤੇਰਾਂ ਮਾਡਲ ਸਵਿਫਟ ਹੈ ਜੀ, ਥਰਡ ਓਨਰ ਗੱਡੀ ਆ, ਸਾਢੇ ਤਿੰਨ ਲੱਖ ਰੁਪਏ ਦੀ ਰੇਂਜ ਦੇ ਵਿੱਚ ਗੱਡੀ ਆ। ਤੇ ਬਲੀਨੋ ਆ ਗਈ ਦੋ ਹਜ਼ਾਰ ਅਠਾਰਾਂ ਮਾਡਲ, ਵਿਦ ਸੀ ਐਨ ਜੀ ਆ ਇਹ, ਚਾਰ ਲੱਖ ਪੱਚੀ ਹਜ਼ਾਰ ਰੁਪਏ ਦੀ ਸੈਕਿੰਡ ਓਨਰ ਗੱਡੀ ਆ।
ਸਾਰਿਆਂ ਨੂੰ ਬੇਨਤੀ ਹੈ ਵੀ ਸਟੇਜ ਦੇ ਕੋਲ
ਤੇ ਇਹ ਆ ਗਈ ਜੀ ਪੰਦਰਾਂ ਮਾਡਲ ਸਵਿਫਟ V D I, Haryana number ਹੈ, ਚਾਰ ਲੱਖ ਪੱਚੀ ਹਜ਼ਾਰ ਰੁਪਏ ਦੀ, ਫਸਟ ਓਨਰ, ਸਤਾਸੀ ਹਜ਼ਾਰ kilometre ਚੱਲੀ ਹੈ।
ਪਹੁੰਚੋ ਜੀ, ਡਰਾ ਦਾ ਸਮਾਂ ਹੋ ਗਿਆ, ਡਰਾ ਕੱਢਣ ਲੱਗੇ ਜੀ। Dhuri Car Bazar Amargarh ਵੱਲੋਂ ਡਰਾ ਕੱਢਿਆ ਜਾ ਰਿਹਾ ਜੀ, ਲੱਕੀ ਡਰਾ।
ਲਓ ਜੀ, ਚੌਦਾਂ ਮਾਡਲ ਇਟੀਓਸ ਆਈ ਹੈ ਸਾਡੇ ਕੋਲੇ, ਤਿੰਨ ਲੱਖ ਪੱਚੀ ਤੀਹ ਹਜ਼ਾਰ ਰੁਪਏ ਦੀ ਤੁਹਾਨੂੰ ਗੱਡੀ ਇਹ ਚੌਦਾਂ ਮਾਡਲ ਮਿਲ ਜੂ, ਵਧੀਆ ਗੱਡੀ ਆ।
Dhuri Car Bazar Amargarh lucky draw ਕੱਢਣ ਜਾ ਰਹੇ ਜੀ।
ਇਹ ਸੀ ਸਾਡਾ ਸਟਾਕ ਜੀ, ਤੇ ਹੁਣ ਅਸੀਂ ਲੱਕੀ ਡਰਾ ਕੱਢਣਾ, ਇਸ ਕਰਕੇ ਸਾਨੂੰ ਥੋੜੀ ਕਾਹਲੀ ਆ।
ਬੇਨਤੀ ਹੈ ਕਿ ਸਾਰਿਆਂ ਨੂੰ ਆਪੋ ਆਪਣੇ ਪਰਚੇ ਲੈ ਕੇ ਕੋਲ ਪਹੁੰਚੋ।
ਲੋਨ ਕਰਾਉਣਾ, ਗੱਡੀ ਕੋਈ ਪਸੰਦ ਆਈ ਉਹਦੇ ਬਾਰੇ ਇਨਕੁਆਇਰੀ ਲੈਣੀ ਆ ਤਾਂ ਨੀਚੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਲਿਓ। ਅੱਠ ਅੱਠ ਜੂਨ ਅਗਲਾ ਕਾਰ ਮੇਲਾ ਗਾ, ਜ਼ਰੂਰ ਪਹੁੰਚਿਓ ਇਸ ਜਗ੍ਹਾ ਤੇ ਅਮਰਗੜ੍ਹ ਵਿਖੇ। ਤੇ ਹੋਰ ਬ੍ਰਾਂਚਾਂ ਸਾਡੀਆਂ ਅਮਰਗੜ੍ਹ, ਬਰਨਾਲਾ ਤੇ ਸੰਗਰੂਰ ਤੇ ਪੋਹੀੜ, ਚਾਰ ਜਗ੍ਹਾ ਤੇ ਸਾਡਾ ਚਾਰ ਜ਼ਿਲ੍ਹਿਆਂ ਦੇ ਵਿੱਚ ਹੈਗਾ। ਸਾਡੀ ਬਹੁਤ ਟੀਮ ਬਹੁਤ ਮਿਹਨਤੀ ਆ, ਬਹੁਤ ਵਧੀਆ ਕੰਮ ਕਰਦੀ ਹੈ, ਸਾਫ ਸੁਥਰਾ। ਪਹੁੰਚਿਆ ਜ਼ਰੂਰ ਕਰੋ, ਖੁਸ਼ ਰਹੋ, ਪੈਸੇ ਕਮਾਉਂਦੇ ਰਹੋ, ਗੱਡੀਆਂ ਲਿਆਂਦੇ ਰਹੋ।
ਸਾਰਿਆਂ ਨੂੰ ਬੇਨਤੀ ਹੈ ਵੀ ਸਟੇਜ ਦੇ ਕੋਲ ਆਜੋ, ਲੱਕੀ ਡਰਾ ਕੱਢਣ ਜਾ ਰਹੇ ਹਾਂ।
ਮਿਲਦੇ ਹਾਂ ਜੀ, ਸਤਿ ਸ਼੍ਰੀ ਅਕਾਲ।